ਅਸੀਂ ਮਾਤਾ ਭਾਗੋ ਦੀ ਤਰਜ਼ ਤੇ ਅਸੀਂ ਚੂੜੀਆਂ ਦੇਣੀਆਂ ਇਹਨਾਂ ਨੂੰ। ਤੇ ਚੂੜੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਨੂੰ ਪਵਾਉਣੀਆਂ ਹੈ, ਇੱਕ ਇਸ਼ਾਰਾ ਕੀਤਾ ਹੈ ਕਿ ਤੁਸੀਂ ਇਸੇ ਚੀਜ਼ ਦੇ ਕਾਬਲ ਹੋ ਜੇ ਤੁਸੀਂ ਆਪਣੇ ਪੰਥ ਤੇ ਆਪਣੇ ਤਖਤ ਦੇ ਨਾਲ ਨਹੀਂ ਖਲੋਂਦੇ।
I R ਦਰਜ ਕਰਨ ਤੋਂ ਬਿਨਾਂ ਜਦੋਂ ਕੋਹਲੀ ਨੂੰ ਗ੍ਰਿਫਤਾਰ ਕਰ ਉਹਦੇ ਵਾਰੰਟ ਆਏ ਆ, ਬਟ ਇਹਨਾਂ ਨੇ ਕੀ ਕਿਹਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿ ਅਸੀਂ ਇਸ ਕੰਮ ਦੇ ਵਿੱਚ ਕਿਸੇ ਕੋਈ ਸਹਿਯੋਗ ਨਹੀਂ ਦੇਣਾ, ਅਸੀਂ ਇਨਵੈਸਟੀਗੇਸ਼ਨ ਵਿੱਚ ਕੋਈ ਸਹਿਯੋਗ ਨਹੀਂ ਦੇਣਾ। ਫਿਰ ਇਸ ਤੋਂ ਕੀ ਅਸੀਂ ਸਮਝੀਏ? ਫਿਰ ਇਹ ਬੇਦਾਵਾ ਦੇਤਾ ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਨੂੰ। ਅਸੀਂ ਮਾਈ ਭਾਗੋ ਦੇ ਵਾਰਸ, ਅਸੀਂ ਉਹਨਾਂ ਨੂੰ ਅਹਿਸਾਸ ਕਰਵਾਉਣ ਆਏ ਹਾਂ, ਜਿਸ ਤਰ੍ਹਾਂ ਮਾਈ ਭਾਗੋ ਨੇ ਮਹਾਂ ਸਿੰਘ ਹੋਰਾਂ ਨੂੰ ਕਿਹਾ ਸੀਗਾ ਕਿ ਇਹ ਲਓ ਚੂੜੀਆਂ ਪਾ ਲਓ, ਜਦੋਂ ਬੇਦਾਵਾ ਦੇ ਕੇ ਆ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਅਸੀਂ ਵੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੇ ਤੁਸੀਂ ਸਾਨੂੰ ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਨਹੀਂ ਦਵਾ ਸਕਦੇ, ਜੇਕਰ ਤੁਸੀਂ ਉਹਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਤਾਂ ਸਾਡੇ ਵੱਲੋਂ ਤੁਸੀਂ ਚੂੜੀਆਂ ਪਾ ਲਓ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਚੂੜੀਆਂ ਲੈ ਕੇ ਪਹੁੰਚਿਆ ਔਰ ਚੂੜੀਆਂ ਲੈ ਕੇ ਪਹੁੰਚਿਆ ਤੇ ਕਾਰਨ ਕੀ ਹੈ? ਸਾਡੇ ਨਾਲ ਹਰਪਾਲ ਸਿੰਘ ਬਲੇਰ ਮੌਜੂਦ ਨੇ, ਜਨਰਲ ਸਕੱਤਰ ਨੇ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਬਲੇਰ ਸਾਹਿਬ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਇਸ ਚੈਨਲ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਲੇਰ ਸਾਹਿਬ, ਅੱਜ ਚੂੜੀਆਂ ਲੈ ਕੇ ਪਹੁੰਚੇ ਹੋ, ਕੀ ਕਾਰਨ ਰਿਹਾ ਔਰ ਇਸ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ?
ਦੇਖੋ, ਸਾਨੂੰ ਬੜੀ ਸ਼ਰਮ ਆਉਂਦੀ ਆ ਦੱਸਦਿਆਂ ਨੂੰ ਕਿ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਕਮੇਟੀ ਬੜੀ ਜਦੋਜਹਿਦ, ਬੜੇ ਬਹੁਤ ਵੱਡੀ ਜਦੋਜਹਿਦ ਦੇ ਬਾਅਦ ਹੋਂਦ ਚ ਆਈ, ਤੇ ਇਹ ਉਹ ਸ਼੍ਰੋਮਣੀ ਕਮੇਟੀ ਆ ਜਿਹਦੇ ਤੋਂ ਸਿੱਖਾਂ ਨੂੰ ਪੂਰੀ ਆਸ ਹੈ ਕਿ ਜਦੋਂ ਕਿਤੇ ਸਿੱਖਾਂ ਨਾਲ ਬੇਇਨਸਾਫੀ ਹੁੰਦੀ ਆ ਜਾਂ ਸਿੱਖਾਂ ਦੇ ਗੁਰੂ ਦਾ ਸਤਿਕਾਰ ਅਦਬ ਘਟਦਾ ਹੈ, ਤੇ ਅਸੀਂ ਆਪਣੇ ਪ੍ਰਬੰਧ ਵਾਲੇ ਜਿਹੜੇ ਇੱਥੋਂ ਦਾ ਜਿਨ੍ਹਾਂ ਕੋਲ ਪ੍ਰਬੰਧ, ਉਹਨਾਂ ਨੂੰ ਬੇਨਤੀ ਕਰੀਏ ਵੀ ਤੁਸੀਂ ਜਾਗੋ ਤੇ ਧਿਆਨ ਰੱਖੋ। ਪਰ ਬਾਰ-ਬਾਰ ਇਹ ਸਾਰਾ ਕੁਝ ਕਰਦੇ ਰਹੇ ਆ। ਕਦੀ ਚੌਦਾਂ ਸਾਲ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਹੋਈ, ਇਲੈਕਸ਼ਨ ਨਹੀਂ ਹੋਈ। ਕਦੀ ਅਸੀਂ ਸਾਰੇ ਮੈਂਬਰਾਂ ਨੂੰ ਲਾਹਨਤ ਪੱਤਰ ਦਿੱਤੇ ਆ ਕਿ ਤੁਸੀਂ ਕਿਉਂ ਨਹੀਂ ਇਹਨਾਂ ਚੀਜ਼ਾਂ ਤੇ ਗੌਰ ਕਰਦੇ। ਸੋ ਬੀਜੇਪੀ ਬੀਜੇਪੀ ਆਪਣੀ ਭਾਜਪਾ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ, ਇਹਨਾਂ ਨੇ ਰਲ ਕੇ ਲੰਮਾ ਸਮਾਂ ਰਾਜ ਭਾਗ ਕੀਤਾ ਹੈ, ਪਰ ਇਹਨਾਂ ਨੇ ਸਾਡੀ ਹੋਂਦ ਹਸਤੀ ਨੂੰ ਬਹੁਤ ਜ਼ਿਆਦਾ ਢਾਹ ਲਾਈ ਹੈ। ਸੋ ਅੱਜ ਤਿੰਨ ਸੌ ਅਠਾਈ ਸਰੂਪ ਜਿਹੜੇ ਪਾਵਨ ਮਹਾਰਾਜ ਸਾਹਿਬ ਦੀਆਂ ਬੀੜਾਂ, ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਕਿੱਥੇ ਆ, ਉਹਦਾ ਕਰਕੇ ਇੱਕ ਐਫ ਆਈ ਆਰ ਦਰਜ ਹੋਈ ਹੈ ਤੇ ਐਫ ਆਈ ਆਰ ਤੇ ਸੀ ਏ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਹੜੇ ਬਾਕੀ ਮੁਲਾਜ਼ਮ ਉਹ ਵੀ ਜਿਹੜੇ ਉਹ ਦਾਇਰੇ ਦੇ ਵਿੱਚ ਆ ਰਹੇ ਆ। ਸੋ ਅਸੀਂ ਚਾਹੁੰਦੇ ਹਾਂ ਕਿ ਉਸੇ ਹੀ ਤੁਸੀਂ ਐਫ ਆਈ ਆਰ ਦੀ ਜਿਹੜੀ ਇੱਕ ਸਿੱਟ ਬਣੀ ਹੈ ਕਿ ਉਹਦੇ ਤੇ ਅਗਾੜੀ ਕਾਰਵਾਈ ਕਰਨ ਵਾਸਤੇ ਕਾਗਜ਼ ਪੱਤਰ ਜੋ ਡਾਕੂਮੈਂਟਰੀ ਚਾਹੀਦੀ ਹੁੰਦੀ ਉਹ ਐਸ ਜੀ ਪੀ ਸੀ ਤੋਂ ਮੰਗੀ ਹੈ। ਸੋ ਉਹਨਾਂ ਨੇ ਕਹਿਤਾ ਕਿ ਅਸੀਂ ਸਿੱਟ ਦਾ ਸਾਥ ਨਹੀਂ ਦੇ ਸਕਦੇ। ਮੈਂ ਸਮਝਦਾ ਕਿ ਬੜੀ ਮਾੜੀ ਗੱਲ ਹੈ ਕਿ ਇਹ ਕਿਸੇ ਬੰਦੇ ਦੀ, ਮਨੁੱਖ ਦੀ ਲੜਾਈ ਤਾਂ ਹੈ ਨਹੀਂ, ਇਹ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੇ ਬੀੜਾਂ ਦਾ ਮਸਲਾ ਹੈ। ਇਸ ਕਰਕੇ ਅੱਜ ਇੱਥੇ ਪਹਿਲਾਂ ਲਾਹਨਤ ਪੱਤਰਾਂ ਤੋਂ ਬਾਅਦ, ਲੰਮੇ ਸਮੇਂ ਤੋਂ ਬਾਅਦ ਅੱਜ ਸਰਦਾਰ ਇਮਾਨ ਸਿੰਘ ਮਾਨ ਜੀ ਜਿਹੜੇ ਉਹ ਕਹਿੰਦੇ ਸੀਗੇ ਅਸੀਂ ਮਾਤਾ ਭਾਗੋ ਦੀ ਤਰਜ਼ ਤੇ ਅਸੀਂ ਚੂੜੀਆਂ ਦੇਣੀਆਂ ਇਹਨਾਂ ਨੂੰ, ਤੇ ਚੂੜੀਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹਨਾਂ ਨੂੰ ਪਵਾਉਣੀਆਂ ਹੈ। ਇੱਕ ਇਸ਼ਾਰਾ ਕੀਤਾ ਹੈ ਕਿ ਤੁਸੀਂ ਇਸੇ ਚੀਜ਼ ਦੇ ਕਾਬਲ ਹੋ ਜੇ ਤੁਸੀਂ ਆਪਣੇ ਪੰਥ ਤੇ ਆਪਣੇ ਤਖਤ ਦੇ ਨਾਲ ਨਹੀਂ ਖਲੋਂਦੇ ਜਾਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਤੁਸੀਂ ਫੜ ਕੇ ਅੰਦਰ ਨਹੀਂ ਕਰਦੇ। ਸੋ ਇਸ ਕਰਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਵੀ ਭਾਈ ਮਾਨ ਸਿੰਘ ਵਾਂਗੂ ਜਿਸ ਤਰ੍ਹਾਂ ਉਹਨਾਂ ਨੇ ਉੱਥੇ ਜਾ ਕੇ ਮੁਕਤਸਰ ਸਾਹਿਬ ਜਾ ਕੇ ਵਿਦਾਵਾ ਪੜਵਾਇਆ ਸੀ, ਤੇ ਤੁਸੀਂ ਵੀ ਸਿੱਖ ਕੌਮ ਤੋਂ ਮੰਗ ਕੇ ਗਲਤੀਆਂ ਦੀ ਮਾਫੀ ਤੇ ਤਕੜੇ ਹੋ ਕੇ ਆਪਦੇ ਅਕਾਲ ਤਖਤ ਸਾਹਿਬ ਦੀ ਸੇਵਾ ਕਰੋ ਤੇ ਗੁਰੂ ਸਾਹਿਬ ਦੀ ਭਾਲ ਕਰੋ। ਅੱਜ ਤਾਂ ਇਹੀ ਇਹਨਾਂ ਨੂੰ ਮੈਸੇਜ ਦੇਣਾ ਸੀ ਤੇ ਮੇਰੇ ਖਿਆਲ ਉਹ ਚੰਗੀ ਤਰ੍ਹਾਂ ਜਾ ਵੀ ਚੁੱਕਾ ਹੈ।
ਬਲੇਰ ਸਾਹਿਬ, ਤੁਸੀਂ ਸਹਿਯੋਗ ਦੀ ਗੱਲ ਕੀਤੀ ਆ ਤਾਂ ਉਹ ਕਹਿ ਰਹੇ ਕਿ ਸਹਿਯੋਗ ਅਸੀਂ ਕਿਸ ਗੱਲ ਦਾ ਕਰੀਏ? ਕੀ ਹੁਣ ਤੁਹਾਨੂੰ ਜਿਹੜੀਆਂ ਅਸੀਂ ਪੋਥੀਆਂ ਨੇ ਆਪਣੀਆਂ ਜਾਂ ਫਿਰ ਜਿਹੜੀਆਂ ਲੇਜ਼ਰਾਂ ਨੇ ਉਹਨਾਂ ਵਿੱਚ ਇਹ ਦੱਸੀਏ ਕਿ ਕਿੰਨਾ ਚੜਾਵਾ ਚੜਦਾ, ਕਿੰਨਾ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ, ਕਿ ਜਾਂ ਫਿਰ ਅਸੀਂ ਲੰਗਰ ਦਾ ਵੇਰਵਾ ਦਈਏ?
ਨਹੀਂ, ਉਹ ਤਾਂ ਕਿਸੇ ਨੇ ਮੰਗਿਆ ਹੀ ਨਹੀਂ। ਲੇਜ਼ਰਾਂ ਦੇ ਵਿੱਚ ਕੀ ਆ? ਇੱਕ ਬੰਦਾ ਇੱਧਰੋਂ ਆਇਆ ਸੀ ਮੇਰੇ ਖਿਆਲ ਗੁਜਰਾਤ ਚੋਂ ਕਿ ਕਿੱਥੋਂ, ਉਹਨੇ ਟਰੱਕ ਚੜਾਇਆ ਸੀ ਤੇ ਇਹਨਾਂ ਨੇ ਟਰੰਕ ਲਿਖਤਾ ਸੀ। ਉਹ ਤਾਂ ਸਿੱਖ ਕੌਮ ਨੂੰ ਪਹਿਲਾਂ ਹੀ ਪਤਾ ਹੈ। ਅਸੀਂ ਇਹੋ ਜਿਹਾ ਕੋਈ ਹਿਸਾਬ ਕਿਤਾਬ ਨਹੀਂ ਮੰਗਦੇ। ਅਸੀਂ ਤਾਂ ਇਹ ਕਹਿੰਦੇ ਆ ਕਿ ਜਿੱਦਾਂ ਤੁਸੀਂ ਮਹਾਰਾਜ ਸਾਹਿਬ ਦੀਆਂ ਬੀੜਾਂ ਚਾਰ ਸੌ ਪੰਜਾਹ ਸਰੂਪ ਜਿਹੜੇ ਉਹ ਕੈਨੇਡਾ ਦੀ ਬੰਦਰਗਾਹ ਦੇ ਵਿੱਚ ਨੁਕਸਾਨੇ ਗਏ ਸੀ, ਉਦੋਂ ਸੁਖਬੀਰ ਬਾਦਲ ਮੁੱਖ ਮੰਤਰੀ ਸੀ, ਉਹਦਾ ਡੈਡੀ, ਤੇ ਉਹ ਡਿਪਟੀ ਮੁੱਖ ਮੰਤਰੀ ਸੀ, ਤੇ ਉਹ ਕੁਰਸੀ ਦੇ ਨਸ਼ੇ 'ਚ ਉੱਥੇ ਰਿਸੀਵ ਕਰਨ ਨਹੀਂ ਗਿਆ। ਉਹ ਤਾਂ ਕੌਮ ਨੂੰ ਪਤਾ, ਕੌਮ ਉਹਦਾ ਹਿਸਾਬ ਕਿਤਾਬ ਨਹੀਂ ਮੰਗਦੀ, ਉਹ ਗੁਰੂ ਆਪੇ ਲੈ ਲੂਗਾ। ਸੋ ਅੱਜ ਜਿਹੜੇ ਤਿੰਨ ਸੌ ਅਠਾਈ ਸੌ ਪਰ ਲੱਭਦੇ ਨਹੀਂ, ਜੇ ਲੇਜ਼ਰਾਂ ਦੀ ਗੱਲ ਹੀ ਤੇ ਬੜਾ ਲੰਮਾ ਸਮਾਂ ਪਹਿਲਾਂ ਫਿਰ ਦੋਸ਼ੀ ਕਿਉਂ ਬਣਾਉਣੇ? ਸੋਲਾਂ ਬੰਦੇ ਤੇ ਕਾਰਵਾਈ ਕਾਹਦੀ, ਐਫ ਆਈ ਆਰ ਕਾਹਦੀ ਆ? ਜੇ ਲੇਜ਼ਰਾਂ ਦਾ ਹੀ ਮਸਲਾ ਹੈ ਤੇ ਫਿਰ ਕਿਉਂ? ਇਹ ਤਾਂ ਇਹਨਾਂ ਨੇ ਆਪ ਦੋਸ਼ੀ ਬਣਾਏ ਆ ਵੀ ਆਹ ਜਿਹੜੇ ਬੰਦੇ ਆ ਦੋਸ਼ੀ ਆ, ਤੇ ਜੇ ਦੋਸ਼ੀ ਆ ਤੇ ਫਿਰ ਉਹਨਾਂ ਤੇ ਐਫ ਆਈ ਆਰ ਦਰਜ ਹੋ ਗਈ, ਤੇ ਹੁਣ ਉਹਨਾਂ ਦਾ ਸਾਥ ਦੇਣਾ ਇਹ ਤਾਂ ਇਹਦਾ ਮਤਲਬ ਸਿੱਧੇ ਤੌਰ ਤੇ ਗੁਰੂ ਦੇ ਵੱਲ ਪਿੱਠ ਕਰਨ ਵਾਲੀ ਗੱਲ ਹੈ। ਇਸ ਕਰਕੇ ਇਹਨਾਂ ਤੋਂ ਆਸ ਸਾਨੂੰ ਇਹ ਆ ਕਿ ਤੁਸੀਂ ਆਪਣੇ ਗੁਰੂ ਲੱਭ ਕੇ ਸਾਡੀ ਕੌਮ ਨੂੰ ਦੱਸੋ। ਕੱਲ੍ਹ ਨੂੰ ਕੋਈ ਨਾ ਕੋਈ ਬੰਦਾ, ਭਾਵੇਂ ਉਹ ਸਰਸੇ ਵਾਲਾ, ਨੂਰ ਮਹਿਲੀ ਹੈ, ਪਣਿਆਰੇ ਵਾਲਾ, ਆਸ਼ੂਤੋਸ਼, ਕੋਈ ਵੀ ਹੈ, ਉਹ ਸਾਡਾ ਇੱਕ ਗ੍ਰੰਥ ਪਾੜ ਕੇ ਖਿਲਾਰ ਦਿਆ ਕਰੂ ਤੇ ਅਸੀਂ ਫਿਰ ਧਰਨੇ ਮੁਜ਼ਾਹਰਿਆਂ 'ਚ ਤੁਰੇ ਫਿਰਾਂਗੇ। ਅਸੀਂ ਤਾਂ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਗੀਤਾ ਦਾ, ਬਾਈਬਲ ਦਾ, ਕੁਰਾਨ ਦਾ, ਸਾਰੇ ਧਰਮਾਂ ਦਾ ਸਿੱਖ ਕੌਮ ਸਤਿਕਾਰ ਕਰਦੀ ਹੈ, ਪਰ ਆਪਣਾ ਹੀ ਅਸੀਂ ਤਾਂ ਸਤਿਕਾਰ ਘਟਾਈ ਫਿਰਦੇ ਹਾਂ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਕੌਮ ਉਹ ਕੌਮ ਹੈ ਜਿਹੜੀ ਭੁੱਖਿਆਂ ਨੂੰ ਲੰਗਰ ਛਕਾਉਂਦੀ ਹੈ, ਨੰਗੇ ਨੂੰ ਕੱਪੜਾ ਦਿੰਦੀ ਹੈ, ਤੇ ਅਸੀਂ ਤਾਂ ਚਾਹੁੰਦੇ ਹਾਂ ਕਿ ਇਸ ਕੌਮ ਦੀ ਚੜ੍ਹਦੀ ਕਲਾ ਲੋਚਣੀ ਸਾਡਾ ਫਰਜ਼ ਹੈ। ਪੂਰੀ ਦੁਨੀਆ ਦੇ ਵਿੱਚ ਵੀ ਪ੍ਰਧਾਨ ਮੰਤਰੀ ਕਹਿੰਦੇ ਕਿ ਸਿੱਖਾਂ ਦੇ ਗੁਰਦੁਆਰੇ ਹੋਣੇ ਚਾਹੀਦੇ। ਉਹਦਾ ਕਾਰਨ ਇਹ ਹੈ ਕਿ ਸਿੱਖ ਲਿਆਕਤਵੰਦ ਕੌਮ ਹੈ, ਤੇ ਅੱਜ ਸਾਡੇ ਹੀ ਘਰ 'ਚ ਅਸੀਂ ਗੁਲਾਮ ਹੋਏ ਫਿਰਦੇ ਹਾਂ। ਇੱਥੇ ਦੱਸਦੇ ਤੁਸੀਂ ਇਸ ਬੂਹੇ ਨਹੀਂ ਜਾ ਸਕਦੇ, ਇਸ ਬੂਹੇ ਜਾ ਸਕਦੇ ਹੋ, ਜਦ ਕਿ ਕੋਈ ਵੀ ਚਾਰ ਬੂਹਿਆਂ ਦੇ ਵਿੱਚ ਕਿਸੇ ਵੀ ਧਰਮ ਦਾ ਬੰਦਾ ਆਣ ਕੇ ਨਤਮਸਤਕ ਹੋ ਸਕਦਾ ਤੇ ਲੰਗਰ ਪ੍ਰਸ਼ਾਦਾ ਛਕ ਸਕਦਾ। ਤੇ ਅੱਜ ਸਾਡੀ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਕਹਿੰਦੇ ਤੁਸੀਂ ਇਸ ਬੂਹੇ ਨਹੀਂ ਜਾ ਸਕਦੇ, ਇਸ ਬੂਹੇ ਜਾ ਸਕਦੇ ਹੋ। ਇਹ ਤਾਂ ਬੜੀ ਨਿੰਦਣਯੋਗ ਗੱਲ ਹੈ।
ਬਲੇਰ ਸਾਹਿਬ, ਜਿੱਦਾਂ ਤੁਸੀਂ ਨਿੰਦਣਯੋਗ ਗੱਲ ਕੀਤੀ ਹੈ ਕਿ ਹੁਣ ਦੇਖੋ ਸਿੱਟ ਵੀ ਬਣ ਗਈ ਹੈ, ਬੰਦੇ ਵੀ ਦੋ ਫੜ ਲਏ ਆ, ਪਰ ਕਿਤੇ ਨਾ ਕਿਤੇ ਪਹਿਲਾਂ ਛੇ ਦਿਨ ਦਾ ਰਿਮਾਂਡ ਮਿਲਿਆ, ਹੁਣ ਪੰਜ ਦਿਨ ਦਾ ਮਿਲਿਆ ਵਾ, ਔਰ ਪੰਜਾਂ ਦਿਨਾਂ ਦੇ ਛੇਆਂ ਦਿਨਾਂ ਵਿੱਚ ਪੁਲਿਸ ਨੇ ਹਜੇ ਤੱਕ ਕੁਝ ਜਾਣਕਾਰੀ ਨਹੀਂ ਦਿੱਤੀ ਕਿ ਉਹਨਾਂ ਨੇ ਲੱਭਿਆ ਕੀ ਵਿੱਚੋਂ, ਉਹ ਕੀ ਇਹੋ ਜਿਹੀ ਚੀਜ਼ ਹੈ ਜਿਹੜੀ ਹਜੇ ਤੱਕ ਇਹਨਾਂ ਨੂੰ ਲੱਭੀ ਨਹੀਂ ਹੈ।
ਸਿੱਖਾਂ ਦਾ ਇੱਕ ਬੰਦਾ ਫੜਨਾ ਹੋਵੇ ਨਾ ਇਹਨਾਂ ਨੇ ਛੋਟੇ ਜਿਹੇ ਮੁਕੱਦਮੇ ਦੇ ਵਿੱਚ, ਤੇ ਉਹਨੂੰ ਆ ਫਲੈਸ਼ ਕਰ ਦਿੰਦੇ, ਉਹਦਾ ਵਿਚਾਰੇ ਦਾ ਪੀੜ੍ਹੀਆਂ ਤੱਕ ਦਾ ਕਲੰਕ ਉਹਨੂੰ ਲਾ ਦਿੰਦੇ ਆ ਛੋਟੇ ਮੋਟੇ ਮੁਕੱਦਮੇ 'ਚ। ਤੇ ਅੱਜ ਸੀਏ ਕੋਹਲੀ ਨੂੰ ਫੜਿਆ ਤੇ ਕਿਸੇ ਪ੍ਰੈਸ ਨੂੰ ਵੀ ਧੱਕੇ ਮਾਰੇ, ਪ੍ਰੈਸ ਦੇ ਖਿਲਾਫ ਵੀ ਐਫ ਆਈ ਆਰ ਦਰਜ ਹੋਈ ਹੈ ਤੇ ਪ੍ਰੈਸ ਨੂੰ ਉਦੋਂ ਮੂੰਹ ਤੱਕ ਨਹੀਂ ਦਿਖਾਇਆ। ਸੋ ਕਹਿਣ ਦਾ ਭਾਵ ਇਹ ਆ ਕਿ ਅੱਜ ਗੁਲਾਮ ਕੌਮ ਸਿਰਫ ਧਰਮੇ ਮੁਜ਼ਾਹਰੇ ਹੀ ਕਰ ਸਕਦੀ ਹੈ। ਸੋ ਮੈਂ ਤਾਂ ਇਹ ਸਮਝਦਾ ਕਿ ਅੱਜ ਵਾਲਾ ਦਿਨ ਕਦੀ ਵੀ ਸਾਡੇ ਤੇ ਨਾ ਆਵੇ, ਸਾਨੂੰ ਇਹੋ ਜਿਹਾ ਕੰਮ ਕਰਨਾ ਪਵੇ ਤੇ ਇਹ ਜਾਗਣ, ਜਾ ਕੇ ਤੇ ਆਪਣੀ ਜਿਹੜੀ ਤਾਕਤ ਆ ਉਹਦਾ ਇਸਤੇਮਾਲ ਕਰਨ। ਸਾਡੇ ਤਖਤ ਨੂੰ ਜਿਹੜਾ ਹਰ ਕੋਈ ਟਾਰਗੇਟ ਕਰਦਾ, ਸਾਡੇ ਪੰਥ ਨੂੰ ਟਾਰਗੇਟ ਕਰਦਾ, ਉਹਨੂੰ ਸੁਚੇਤ ਕਰਨਾ ਚਾਹੀਦਾ ਕਿ ਭਾਈ ਇਹ ਉਹ ਕੌਮ ਹੈ, ਇਹ ਬੜੀਆਂ ਕਰੜੀਆਂ ਘਾਲਣਾਂ ਤੋਂ ਸਾਡੇ ਪੁਰਖਿਆਂ ਨੇ ਤੱਤੀਆਂ ਤਵੀਆਂ ਤੇ ਬਹਿ ਕੇ ਸਾਨੂੰ ਦਿੱਤੀ ਹੈ। ਸੋ ਇਹਦੇ ਤੇ ਸਾਡਾ ਕੋਈ ਹੋਰ ਮਨਸ਼ਾ ਨਹੀਂ ਹੈ, ਨਾ ਕਿਸੇ ਦੇਸ਼ ਨੂੰ ਗੁਲਾਮ ਕਰਨ ਦੀ ਹੈ, ਨਾ ਕਿਸੇ ਦੇਸ਼ ਨੂੰ ਪਾੜਨ ਦੀ ਮਨਸ਼ਾ। ਸਿਰਫ ਅਸੀਂ ਆਪਣਾ ਹੱਕ ਮੰਗਦੇ ਹਾਂ ਕਿ ਤਰਾਸੀ ਪਰਸੈਂਟ ਸਾਡੀਆਂ ਕੁਰਬਾਨੀਆਂ ਤੇ ਅਸੀਂ ਅਜੇ ਵੀ ਗੁਲਾਮ ਤੁਰੇ ਫਿਰਦੇ ਹਾਂ। ਜਿਨ੍ਹਾਂ ਨੇ ਕਦੀ ਵੀ ਰਾਜ ਭਾਗ ਨਹੀਂ ਮਾਣਿਆ ਉਹ ਰਾਜ ਭਾਗ ਦਾ ਆਨੰਦ ਲੈ ਰਹੇ, ਤੇ ਜਿਹੜੇ ਰਾਜ ਭਾਗ ਵਾਲੇ ਸੀ ਉਹ ਧੱਕੇ ਖਾਂਦੇ ਫਿਰਦੇ ਆ। ਸੋ ਇਸ ਕਰਕੇ ਸਾਨੂੰ ਆਪਦਾ ਦੁੱਖ ਹੈ ਕਿ ਸਾਡੀ ਕੌਮ ਦੇ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਬਾਕੀ ਤਾਂ ਕਰਦੇ ਆ, ਹਰ ਕੌਮ ਆਪਣੀ ਗੱਲ ਕੌਮ ਦੀ ਗੱਲ ਕਰਦੀ ਹੈ, ਪਰ ਸਾਡੇ ਸਿੱਖ ਤਾਂ ਸਾਡੀ ਗੱਲ ਕਰਨ। ਇਸ ਕਰਕੇ ਐਸਜੀਪੀਸੀ ਨੂੰ ਅੱਜ ਦੱਸਣ ਆਇਆ ਕਿ ਭਾਈ ਕੋਈ ਕਰੋਨਾ ਨਾਲ ਮਰ ਜਾਂਦਾ, ਕੋਈ ਅਟੈਕ ਨਾਲ ਮਰ ਜਾਂਦਾ, ਕੋਈ ਐਕਸੀਡੈਂਟ ਨਾਲ, ਜਦੋਂ ਮਰਨਾ ਹੀ ਹੈ ਸਾਰਿਆਂ ਨੇ ਤਾਂ ਤੁਸੀਂ ਚੰਗੀ ਗੱਲ ਕਰਕੇ ਮਰ ਜਾਓ, ਫਿਰ ਕੀ ਹੁੰਦਾ। ਇਸ ਕਰਕੇ ਅੱਜ ਅਸੀਂ ਇਹਨੂੰ ਉਹ ਚੂੜੀਆਂ ਪਾਉਣੀਆਂ ਪੂਣੀਆਂ ਨਹੀਂ, ਇੱਕ ਇਸ਼ਾਰਾ ਮਾਤਰ ਦੱਸਣ ਹੀ ਆਏ।
ਪਰ ਬਲੇਰ ਸਾਹਿਬ, ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਆ ਔਰ ਸੀਐਮ ਸਾਹਿਬ ਨੂੰ ਇਹਨਾਂ ਨੇ ਤਲਬ ਕਰ ਲਿਆ, ਕੀ ਲੱਗਦਾ ਹੈ ਹੁਣ ਇਹ ਸਿੱਧੀ ਪੰਜਾਬ ਸਰਕਾਰ ਦੇ ਨਾਲ ਇਹਨਾਂ ਦੀ ਆਪਸੀ ਲੜਾਈ ਹੋ ਗਈ ਹੈ?
ਨਹੀਂ, ਦੇਖੋ ਸਰਕਾਰ ਕੋਈ ਵੀ ਹੋਵੇ ਉਹ ਆਪਣਾ ਕੰਮ ਉਹਨੂੰ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਉਹ ਬੀਬੀ ਨੇ ਯੋਗਾ ਕੀਤਾ ਸੀ ਇੱਥੇ ਆਣ ਕੇ ਦਰਬਾਰ ਦੇ ਅੰਦਰ, ਤੇ ਉਦੋਂ ਇਹਨਾਂ ਨੇ ਐਫ ਆਈ ਆਰ ਦਰਜ ਕਰਾਉਣ ਵਾਸਤੇ ਦਰਖਾਸਤ ਦਿੱਤੀ ਸੀ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੇ। ਉਸੇ ਤਰ੍ਹਾਂ ਹੀ ਅੱਜ ਜੇ ਇਸ ਸਰਕਾਰ ਨੇ ਕਾਰਵਾਈ ਕਰਤੀ ਹੈ ਤੇ ਫਿਰ ਕੋਈ ਦਖਲਅੰਦਾਜ਼ੀ ਵਾਲੀ ਗੱਲ ਬਣਦੀ ਨਹੀਂ। ਸੋ ਅੱਜ ਤਾਂ ਉਹਦਾ ਸਵਾਗਤ ਕਰਨਾ ਚਾਹੀਦਾ, ਭਾਵੇਂ ਕੋਈ ਵੀ ਸਰਕਾਰ ਹੁੰਦੀ ਜਿਹਨੇ ਐਫ ਆਈ ਆਰ ਦਰਜ ਕੀਤੀ ਹੈ ਤੇ ਦੋਸ਼ੀ ਬੰਦਿਆਂ ਨੂੰ ਫੜਨ ਦਾ ਯਤਨ ਕੀਤਾ, ਭਾਵੇਂ ਕੋਈ ਵੀ ਹੁੰਦਾ, ਉਹਦਾ ਇਹ ਸਾਡਾ ਫਰਜ਼ ਬਣਦਾ। ਪਰ ਜਿੱਥੇ ਉਹਨੇ ਬਾਕੀ ਸਾਡੇ ਮੁੰਡਿਆਂ ਨੂੰ ਸਿੱਖੀ ਦਾ ਪ੍ਰਚਾਰ ਕਰਦਿਆਂ ਨੂੰ ਜਾਂ ਹੋਰ ਵੀ ਕਈ ਟੇਢੇ ਢੰਗ ਨਾਲ ਸਾਡੇ ਨੌਜਵਾਨਾਂ ਨੂੰ ਅੱਜ ਤੱਕ ਜੱਗੀ ਜੌਹਲ ਵਰਗਿਆਂ ਨੂੰ ਅੰਦਰ ਦਿੱਤਾ, ਕੀ ਕਸੂਰ ਉਹਨਾਂ ਦਾ? ਸੱਤ ਅੱਠ ਸਾਲ ਹੋ ਗਏ ਆ ਜੱਗੀ ਜੌਹਲ ਦਾ ਇੱਕ ਮਹੀਨਾ ਵਿਆਹ ਨੂੰ ਹੋਇਆ ਸੀ, ਤੇ ਉਸ ਨੌਜਵਾਨ ਦਾ ਕੀ ਕਸੂਰ? ਉਹਨੇ ਤਾਂ ਸਿਰਫ ਆਪਣੀ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਚਾਰ ਕੀਤਾ ਸੋਸ਼ਲ ਮੀਡੀਆ ਤੇ, ਉਹਨੂੰ ਅੱਠ ਸਾਲ ਹੋ ਗਏ ਛੱਡਿਆ ਨਹੀਂ। ਸੋ ਅੱਜ ਐਸਜੀਪੀਸੀ ਦਾ ਫਰਜ਼ ਬਣਦਾ ਉਹੋ ਜਿਹੇ ਨੌਜਵਾਨਾਂ ਦੀ ਵਾ ਬਾਤ ਪੁੱਛਣੀ ਤੇ ਉਹਨਾਂ ਦੀਆਂ ਜ਼ਮਾਨਤਾਂ ਕਰਾਉਣੀਆਂ। ਤੇ ਇਹ ਤਾਂ ਹੋਰ ਹੀ ਉਲਟੇ ਬੰਨੇ ਕਰੀ ਫਿਰਦੇ ਆ ਸਰਕਾਰ ਨਾਲ ਟੱਕਰ। ਸਰਕਾਰ ਨਾਲ ਕਾਹਦੀ ਟੱਕਰ ਹੈ? ਸਰਕਾਰ ਤਾਂ ਆਪਣਾ ਕੰਮ ਕਰੀ ਜਾਂਦੀ, ਤੁਸੀਂ ਆਪਣਾ ਕੰਮ ਕਰੀ ਜਾਓ। ਅਸੀਂ ਇਹੋ ਜਿਹੀ ਸਰਕਾਰ ਦੇ ਕਦੀ ਵੀ ਪੱਖ 'ਚ ਨਹੀਂ, ਕਿਉਂਕਿ ਸਿੱਖਾਂ ਦੀ ਸਰਕਾਰ ਜਦੋਂ ਆਊਗੀ ਉਦੋਂ ਦੱਸਾਂਗੇ ਰਾਜ ਭਾਗ ਕੀ ਚੀਜ਼ ਹੁੰਦਾ। ਜੇ ਤਾਂ ਦਿੱਲੀ ਵਾਲੇ ਦਲਾਲ ਸਾਡੇ ਤੇ ਰਾਜ ਕਰ ਰਹੇ ਆ।
ਸੋ ਬਹੁਤ ਬਹੁਤ ਧੰਨਵਾਦ ਬਲੇਰ ਸਾਹਿਬ, ਤੁਸੀਂ ਗੱਲਬਾਤ ਕੀਤੀ ਸਾਡੇ ਨਾਲ। ਔਰ ਇਹ ਸਨ ਹਰਪਾਲ ਸਿੰਘ ਬਲੇਰ, ਜਿਹੜੇ ਕਿ ਜਾਣਕਾਰੀ ਦੇ ਰਹੇ ਸੀ, ਔਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਸਿਰਫ ਸ਼੍ਰੋਮਣੀ ਕਮੇਟੀ ਨੂੰ ਅੱਜ ਇੱਕ ਸਿਰਫ ਇਸ਼ਾਰਾ ਦੇਣ ਆਏ ਸੀ ਕਿ ਉਹਨਾਂ ਨੇ SGPC ਨੂੰ ਜਿਹੜੀਆਂ ਕਿ ਚੂੜੀਆਂ ਇੱਕ ਲਫ਼ਜ਼ ਵਰਤਿਆ। ਤਾਂ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਸ਼੍ਰੋਮਣੀ ਅ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਔਰ ਕਿੰਨੀ ਦੇਰ ਚੱਲਣਗੇ, ਕਿਉਂਕਿ ਲਗਾਤਾਰ ਤਿੰਨ ਸੌ ਅਠਾਈ ਸਰੂਪਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਹਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਸੇ ਵੀ ਸਹਿਯੋਗ ਦਾ ਹਜੇ ਇਹ ਕਿਹਾ ਕਿ ਕੋਈ ਸਰਕਾਰ ਦੇ ਨਾਲ ਕੋਈ ਵੀ ਸਹਿਯੋਗ ਉਹ ਨਹੀਂ ਕਰਨਗੇ। ਕੈਮਰਾਮੈਨ ਭਾਰਤ ਦੇ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।